ਆਹ ਵੇਖ ਲਓ ਭਰਾਵੋ, ਪੰਜਾਬ ਦੇ ਲੋਕੋ, ਜਿਹੜੇ ਸਾਡੇ ਦੇਸ਼ ਦੇ ਮੰਤਰੀ ਆ, ਜਿਹੜੇ ਕਾਰਪੋਰੇਟ ਘਰਾਣੇ ਆ, ਪ੍ਰਾਈਵੇਟ ਕੰਪਨੀਆਂ, ਉਹਨਾਂ ਦੇ ਬੱਚੇ ਬਣ ਕੇ ਬਹਿ ਗਏ ਆ ਇਹ। ਜਿਵੇਂ ਉਹ ਕਹਿੰਦੇ ਆ, ਉਵੇਂ ਕੰਮ ਹੁੰਦੇ ਆ। ਉਹਨਾਂ ਨੂੰ, ਇਹਨਾਂ ਮੰਤਰੀਆਂ ਨੂੰ ਦੇਸ਼ ਦੇ ਲੋਕਾਂ ਦੀ ਕੋਈ ਪਰਵਾਹ ਨਹੀਂ, ਇਹਨਾਂ ਨੂੰ ਆਪਦੀ ਪਰਵਾਹ ਹੋ ਗਈ ਆ। ਤੇ ਅਸਲ ਦੇ ਵਿੱਚ ਤਾਂ ਬਾਈ ਜੀ, ਜਿਹੜੀਆਂ ਸਾਡੇ ਦੇਸ਼ ਦੇ, ਯਾਦ ਰੱਖੋ, ਜਿਹੜੀਆਂ ਸਾਡੇ ਦੇਸ਼ ਦੇ ਸ਼ਹੀਦਾਂ ਨੇ ਸ਼ਹੀਦੀਆਂ ਪਾਈਆਂ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ, ਉਹ ਨੇਹ ਫਲ ਹੋ ਗਈਆਂ, ਉਹਦਾ ਕੋਈ ਫਾਇਦਾ ਨਹੀਂ ਰਿਹਾ। ਫਾਇਦਾ ਕਿਉਂ ਨਹੀਂ ਰਿਹਾ? ਆ ਜਿਵੇਂ ਸੜਕ ਤੇ ਲੰਘਣ ਦੇ ਸਾਨੂੰ ਟੈਕਸ ਦੇਣੇ ਪੈਂਦੇ ਆ। ਆ ਇੱਕ ਪਾਸੇ ਹੁਣ ਕੋਈ ਅਨਪੜ੍ਹ ਬੰਦੇ ਪਤਾ ਕੀ ਕਹਿਣਗੇ, ਪੜ੍ਹੇ ਲਿਖੇ ਅਨਪੜ੍ਹ ਕਹਿਣਗੇ ਜੀ ਇਹ ਤਾਂ ਬਹੁਤਾਂ ਸੜਕਾਂ ਬਣਾਈਆਂ, ਪ੍ਰਾਈਵੇਟ ਕੰਪਨੀਆਂ ਸੜਕਾਂ ਬਣਾਉਂਦੀਆਂ ਤੇ ਬਣਾਉਂਦੀਆਂ ਰਹਿਣ। ਫਿਰ ਜਿਹੜਾ ਇਹ ਕਹਿ ਲਓ ਕਿ ਜਿਹੜੇ ਭਾਈ ਇਹ ਮੰਤਰੀ ਆ, ਜਿਹੜਾ ਅਸੀਂ ਟੈਕਸ ਭਰਦੇ ਆ, ਸਾਡਾ ਉਹ ਟੈਕਸ ਕਿਸ ਕੰਮ ਦਾ? ਅਸੀਂ ਉਹ ਟੈਕਸ ਕਿੱਥੇ ਲੈ ਕੇ, ਉਹ ਟੈਕਸ ਉਹ ਜਾਂਦਾ ਕਿੱਥੇ ਆ? ਇੱਕ ਪਾਸੇ ਇਹ ਜਿਹੜੀਆਂ ਸੜਕਾਂ, ਇਹ ਮੰਤਰੀ ਸਾਥੋਂ ਪੈਸਾ ਲੈਂਦੇ ਆ, ਸਾਡੇ ਤੋਂ ਤਨਖਾਹਾਂ ਲੈਂਦੇ ਆ। ਜਿਹੜੇ ਇੱਥੋਂ ਅਫਸਰ ਆ, ਉਹ ਵੀ ਇੱਥੋਂ ਹੂਟਰ ਮਾਰ ਕੇ ਲੰਘ ਜਾਂਦੇ ਆ ਤੇ ਪੈਸਾ ਭਰਨ ਵਾਸਤੇ ਅਸੀਂ ਰਹਿ ਗਏ। ਜਿਹੜਾ ਬੰਦਾ ਚਾਹੇ ਕੋਈ ਹਸਪੀਟਲ ਚੱਲਿਆ ਮਰੀਜ਼ ਲੈ ਕੇ, ਚਾਹੇ ਕੋਈ ਉਹ ਇੱਕ ਐਂਬੂਲੈਂਸ ਤਾਂ ਲੰਘ ਜਾਂਦੀ ਆ ਫ੍ਰੀ ਦੇ ਵਿੱਚ, ਪਰ ਜੇ ਕੋਈ ਮਰੀਜ਼ ਲੈ ਕੇ ਚੱਲਿਆ ਜਾਂ ਕੋਈ ਮੁਸੀਬਤ ਦੇ ਵਿੱਚ ਚੱਲਿਆ, ਚਾਹੇ ਕੋਈ ਕਾਰ ਕਿਰਾਏ ਤੇ ਲੈ ਕੇ ਚੱਲਿਆ, ਬਾਈ ਉਹ ਤਾਂ ਇੱਥੇ ਟੈਕਸ ਦੇ ਕੇ ਲੰਘਦਾ। ਤੇ ਕਿੰਨਾ ਕੁ ਚਿਰ ਇੱਥੇ ਲੋਕ ਭਰਦੇ ਰਹਿਣਗੇ ਟੈਕਸ ਤੁਹਾਨੂੰ? ਇਹ ਤੁਸੀਂ ਇੱਕ ਗੱਲ ਦੱਸੋ, ਜਿਹੜੇ ਸਾਡੇ ਦੇਸ਼ ਦੇ ਮੰਤਰੀ ਆ, ਜਿਵੇਂ ਅੰਗਰੇਜ਼ ਸੀਗੇ ਸਾਨੂੰ ਲੁੱਟਣ ਵਾਸਤੇ ਤੇ ਕੁਝ ਕੁ ਦਲਾਲ ਬਣੇ ਸੀਗੇ, ਉਸੇ ਤਰ੍ਹਾਂ ਬਈ ਸਾਡਾ ਦੇਸ਼ ਲੁੱਟਣ ਤੇ ਬਿਜ਼ਨਸਮੈਨ ਬਣੇ ਹੋਏ ਆ ਤੇ ਦਲਾਲ ਬਣ ਗਏ ਅੱਜ ਦੇ ਸਾਡੇ ਮੰਤਰੀ। ਇਹ ਗੱਲਾਂ ਮੇਰੀਆਂ ਕੌੜੀਆਂ, ਭਾਵੇਂ ਤਿੱਖੇ ਸ਼ਬਦ ਲੱਗਣ। ਇਸ ਟਾਈਮ ਇੱਥੇ ਲੰਘਣ ਵਾਸਤੇ 200-200 ਰੁਪਈਆ ਦੇਣਾ ਪੈਂਦਾ ਵੀ 200 ਰੁਪਈਏ ਦੀ ਪਰਚੀ ਕਟਾਓ, 300 ਰੁਪਈਏ ਦੀ ਪਰਚੀ ਕਟਾਓ, ਜਿੰਨੀ ਵੀ ਪਰਚੀ ਬਣਦੀ ਆ। ਪਹਿਲਾਂ ਤਾਂ ਇਹ ਕਹਿ ਲਓ ਕਿ ਤੁਸੀਂ ਬਣਾਓ, ਅਸੀਂ ਇਹ ਨਹੀਂ ਕਹਿੰਦੇ ਨਾ ਬਣਾਓ। ਜੇ ਤੁਹਾਨੂੰ ਪ੍ਰਾਈਵੇਟ ਕੰਪਨੀਆਂ ਨੂੰ ਬਣਾਉਂਦੇ ਆ, ਜੇ ਤੁਸੀਂ ਨਹੀਂ ਬਣਾ ਸਕਦੇ ਤੇ ਤੁਸੀਂ ਮੰਤਰੀ ਬਣੇ ਆ, ਤੁਸੀਂ ਦੇਸ਼ ਸਾਡੇ ਵੇਚਤੇ, ਸਭ ਸਰਕਾਰੀ ਚੀਜ਼ਾਂ ਤੁਸੀਂ ਵੇਚਤੀਆਂ, ਦੇਸ਼ ਦਾ ਸੱਤਿਆਨਾਸ਼ ਮਾਰਨ ਤੇ ਲੱਗੇ ਹੋਏ ਆ। ਤੇ ਇਸ ਟਾਈਮ ਨੇਹ ਫਲ ਹੋ ਗਈਆਂ ਸਾਡੇ ਸ਼ਹੀਦਾਂ ਦੀਆਂ, ਸ਼ਹੀਦੀਆਂ ਦਿੱਤੀਆਂ। ਉਹਨਾਂ ਨੇ ਅੰਗਰੇਜ਼ਾਂ ਤੋਂ ਆਜ਼ਾਦ ਕਰਾਇਆ ਸੀ, ਪਰ ਮਾਫੀ ਚਾਹੁੰਨਾ, ਜਿਵੇਂ ਅੰਗਰੇਜ਼ ਇਸ ਦੇਸ਼ ਨੂੰ ਲੁੱਟਦੇ ਸੀ, ਫਲਾਨਾ ਟੈਕਸ, ਢਿਉਂਕਾ ਟੈਕਸ, ਉਸੇ ਤਰ੍ਹਾਂ ਸਾਥੋਂ ਟੈਕਸ ਲਈ ਜਾਂਦੇ ਆ। ਤੁਸੀਂ ਅੰਗਰੇਜ਼ਾਂ ਤਰ੍ਹਾਂ ਬਣੇ ਹੋਏ ਆ। ਟੈਕਸ ਲੈ ਲੈ ਕੇ ਵੀ ਸਾਨੂੰ ਇੰਨਾ ਪ੍ਰਾਈਵੇਟ ਕੰਪਨੀਆਂ ਤੇ ਤੁਸੀਂ ਅੱਗੇ ਸਿੱਟ ਦਿੰਦੇ ਆ। ਜਦੋਂ ਅਸੀਂ ਵੋਟ ਪਾਉਂਦੇ ਆ, ਉਸ ਟਾਈਮ ਤੇ ਤਾਂ ਤੁਸੀਂ ਸਾਰਾ ਕੁਝ ਫ੍ਰੀ ਦੇਣ ਦੀ ਗੱਲ ਕਰਦੇ ਆ, ਤੇ ਤੁਸੀਂ ਕੀ ਕਰ ਸਕਦੇ ਆ? ਹਲੇ ਤੱਕ ਲੋਕਾਂ ਨੂੰ ਸੜਕਾਂ ਫ੍ਰੀ ਨਹੀਂ ਦੇ ਸਕੇ। ਲੋਕ ਇੱਥੋਂ ਲੰਘਣ ਦੇ ਪੈਸੇ ਦਿੰਦੇ ਆ। ਤੇ ਇੱਕ ਪਾਸੇ ਜਦੋਂ ਮੁੱਛਾਂ ਮਰੋੜਨ ਦੀ ਗੱਲ ਆਉਂਦੀ ਆ, ਉਦੋਂ ਇੱਥੋਂ ਦੇਸ਼ ਦੇ ਮੰਤਰੀ ਮੁੱਛਾਂ ਮਰੋੜਦੇ ਆ ਐਂ ਕਰਕੇ ਕਿ ਅਸੀਂ ਤਾਂ ਜੀ ਸੜਕਾਂ ਬਣਾਤੀਆਂ। ਸੜਕਾਂ ਤੁਸੀਂ ਯਾਰ ਕਾਹਦੀਆਂ ਬਣਾਤੀਆਂ? ਇੱਥੋਂ ਤਾਂ ਅਸੀਂ ਲੰਘਣ ਦੇ ਪੈਸੇ ਦਿੰਦੇ ਆ। ਉਹ ਭਰਾਵੋ, ਤੁਸੀਂ ਤਾਂ ਹੂਟਰ ਮਾਰ ਕੇ ਲੰਘਦੇ ਆ, ਲੱਖਾਂ ਰੁਪਈਆ ਤਨਖਾਹ ਵਾਲੇ ਹੂਟਰ ਮਾਰ ਕੇ ਲੰਘਦੇ ਆ, ਹਜ਼ਾਰਾਂ ਰੁਪਈਆ ਤਨਖਾਹ ਵਾਲੇ ਹੂਟਰ ਮਾਰ ਕੇ ਲੰਘਦੇ ਆ। ਜਿਹਨੇ ਕਿਸੇ ਨੇ ਰੁਜ਼ਗਾਰ ਵਾਸਤੇ ਟੈਕਸੀ ਪਾਈ ਆ ਜਾਂ ਕਿਸੇ ਹੋਰ ਉਹਨੇ ਸਾਧਨ ਲੰਘਾਉਣਾ, ਬਾਈ ਉਹ ਆਪਦੇ ਰੁਜ਼ਗਾਰ ਕਰਦੇ ਫਿਰਦੇ ਆ ਬੰਦੇ, ਉਹ ਇੱਥੋਂ 200-200 ਰੁਪਈਆ ਦੇ ਕੇ ਜਾਂਦੇ ਆ। ਇਹ ਆਜ਼ਾਦੀ ਸਾਨੂੰ ਕਾਹਦੀ ਹੋ ਗਈ? ਸਾਨੂੰ ਤਾਂ ਸੜਕਾਂ ਦੇ ਤੁਰਨ ਦੇ ਪੈਸੇ ਦੇਣੇ ਪੈ ਰਹੇ ਆ। ਹੁਣ ਕੁਝ ਸਿਆਣੇ ਵੀ ਬੋਲਣਗੇ ਜਿਹੜੇ ਕਹਿਣਗੇ ਸੜਕਾਂ ਫੰਨੇ ਖਾਂ ਬਣਾਤੀਆਂ, ਜਿਨ੍ਹਾਂ ਕੋਲ ਪੈਸਾ ਜ਼ਿਆਦੇ ਆ, ਜਿਹੜੇ ਪਾਰਟੀਆਂ ਦੇ ਟੱਟੂ ਬਣੇ ਹੋਏ ਆ, ਉਹ ਹੁਣ ਕੁਛ ਨਾ ਕੁਛ ਬੋਲਣਗੇ ਵੀ। ਤੇ ਮੈਂ ਉਹਨਾਂ ਨੂੰ ਵੀ ਦੱਸ ਦੇਵਾਂ, ਜੇਕਰ ਇਹ ਟੈਕਸ ਲਾਉਣੇ ਹੀ ਆ, ਕਿਉਂਕਿ ਉਹ ਕੰਪਨੀਆਂ ਫੰਡ ਦੇ ਦਿੰਦੀਆਂ ਕਈ ਵਾਰ, ਉਹ ਜਦੋਂ ਫੰਡ ਦਿੰਦੇ ਆ ਇਲੈਕਸ਼ਨਾਂ ਦੇ ਵਿੱਚ, ਇਹਨਾਂ ਨੇ ਕਿਤੋਂ ਨਾ ਕਿਤੋਂ ਤੋਂ ਕਢਾਉਣਾ ਹੁੰਦਾ। ਤੁਸੀਂ 50 ਰੁਪਏ ਲਵਾਓ, 50 ਰੁਪਏ ਜਾਂ 30 ਰੁਪਏ ਲਾਓ, 30 ਰੁਪਈਆਂ ਵਿੱਚ 24 ਘੰਟੇ ਬੰਦਾ ਲੰਘੇ, ਚਾਹੇ ਉਹ ਤਿੰਨ ਵਾਰੀ ਲੰਘੇ, ਚਾਰ ਵਾਰੀ ਲੰਘੇ। ਆਹ ਸੜਕ ਤੇ ਚੜ੍ਹ ਕੇ ਜਦੋਂ ਇੱਕ ਵਾਰੀ ਟੂਲ ਟੈਕਸ ਤੋਂ ਲੰਘ ਜਾਂਦਾ, ਦੂਜੀ ਵਾਰੀ ਉਹਦਾ ਜਾਣ ਨੂੰ ਜੀ ਨਹੀਂ ਕਰਦਾ। ਇਹ ਬਾਈ ਸਾਡੇ ਮੰਤਰੀਆਂ ਦਾ ਕਸੂਰ ਆ, ਲੋਕਾਂ ਦਾ ਕਸੂਰ ਆ, ਲੋਕ ਬੋਲੇ ਨਹੀਂ ਗੇ। ਇੱਥੋਂ ਸਾਡੀ ਲੰਮੀ ਲਾਈਨ ਲੱਗ ਗਈ। ਅਸੀਂ ਕਿਹਾ ਬਾਈ ਸਾਨੂੰ ਲਗਭਗ 2.5 ਮਿੰਟ ਹੋ ਗਏ ਆ ਤੇ ਅਸੀਂ ਹੁਣ ਇੱਥੋਂ ਨਹੀਂ ਪੈਸੇ ਦੇਣੇ, ਕਿਉਂਕਿ ਰੂਲ ਆ NHA ਦਾ। ਅਸੀਂ ਫੋਨ ਲਾਏ, ਮੈਂ ਇਹਨਾਂ ਨੂੰ ਪਹਿਲਾ ਫੋਨ ਲਾਇਆ 8:45 ਤੇ, 8:50 ਤੇ ਲਾਇਆ। ਇਹਨਾਂ ਨੇ ਗੱਲ ਕੀਤੀ, ਇਹ ਪਤਾ ਕੀ ਆਂਦੇ? ਇਹ ਆਂਦੇ ਜੀ ਹੁਣ ਜਿਹੜਾ NHA ਦਾ ਰੂਲ ਆ ਉਹ ਚੇਂਜ ਹੋ ਗਿਆ। ਮੈਂ ਕਿਹਾ ਕਦੋਂ ਦਾ ਚੇਂਜ ਹੋਇਆ? 19 ਅਗਸਤ 2024 ਨੂੰ ਰੂਲ ਚੇਂਜ ਹੋ ਗਿਆ। ਰੂਲ ਕੀ ਬਣ ਗਿਆ? ਉਹ ਕਹਿੰਦੇ ਜਿੰਨਾ ਮਰਜ਼ੀ ਲੰਮੀ ਲਾਈਨ ਲੱਗੀ ਹੋਈ ਆ, ਜਿੰਨੀ ਮਰਜ਼ੀ, ਪੈਸੇ ਤੁਹਾਨੂੰ ਦੇ ਕੇ ਜਾਣੇ ਪੈਣਗੇ। ਅੱਛਾ, ਇੱਕ ਲੰਮੀ ਲਾਈਨ ਲੱਗੀ ਆ ਔਰ ਉਹਦੇ ਵਿੱਚ ਮਰੀਜ਼ ਪਾਏ ਹੋਏ ਆ। ਹੁਣ ਉਹ ਮਰੀਜ਼ ਆ ਜਿਹੜੇ, ਉਹ ਮਰ ਰਿਹਾ ਮਰੀਜ਼, ਤੇ ਉਹ ਉਡੀਕੀ ਜਾ ਅੱਗੇ ਵੀ ਜਿੰਨਾ ਚਿਰ ਉਹ ਪੈਸੇ ਦੇ ਕੇ। ਬਾਈ ਜੀ, ਸਾਡੀ ਸਰਕਾਰ ਨੇ, ਜਿਹੜੀ ਦੇਸ਼ ਦੀ ਸਰਕਾਰ ਆ, ਸਾਨੂੰ ਹੁਣ ਮਾਰ ਮੁਕਾਇਆ, ਲੋਕਾਂ ਦੇ ਪੱਲੇ ਕੱਖ ਨਹੀਂ ਛੱਡਿਆ, ਗੱਲਾਂ ਹੀ ਕਰਦੇ ਆ। ਅੱਛੇ ਦਿਨ ਅਸੀਂ ਤਾਂ ਲਿਆਉਣ ਨੂੰ ਫਿਰਦੇ ਸੀ, ਅੱਛੇ ਦਿਨ ਆ 15 ਆ ਤਿੰਨ ਵਾਰੀ ਬਣ ਗਏ ਆ ਤੁਸੀਂ, ਅੱਛੇ ਦਿਨ ਕਾਹਦੇ ਆਉਣੇ ਆ? ਜਿਹੜੇ ਤੁਹਾਡੀਆਂ ਪਾਰਟੀਆਂ ਨਾਲ ਜੁੜੇ ਹੋਏ ਆ, ਉਹਨਾਂ ਕੋਲ ਪੈਸਾ, ਜਿਹੜੇ ਤੁਹਾਡੀਆਂ ਪਾਰਟੀਆਂ ਨਾਲ ਜੁੜੇ ਹੋਏ ਆ, ਉਹਨਾਂ ਨੂੰ ਵੀ ਫੰਡ ਆ ਜਾਂਦੇ ਆ, ਉਹ ਵੀ ਕੰਮ ਕਢਾ ਦਿੰਦੇ ਆ ਕਈਆਂ ਬੰਦਿਆਂ ਦੇ, ਔਰ ਉਹਨਾਂ ਦੀਆਂ ਹਰ ਥਾਵਾਂ ਤੇ ਚੱਲਦੀਆਂ। ਜਿਹੜੇ ਤੁਹਾਡੇ ਖਾਸਮ ਖਾਸ ਹੁੰਦੇ ਆ, ਉਹਨਾਂ ਦੇ ਹੂਟਰ ਲੱਗ ਜਾਂਦੇ ਆ, ਉਹਨਾਂ ਨੂੰ ਫੋਰਸਾਂ ਮਿਲ ਜਾਂਦੀਆਂ ਔਰ ਉਹ ਫੋਰਸਾਂ ਵੇਖ ਕੇ ਉਹਨਾਂ ਨੂੰ ਲੰਘਾ ਦਿੱਤਾ ਜਾਂਦਾ। ਰੂਲ ਇਹ ਬਣਾਓ ਕਿ ਜਿਹੜਾ ਮੰਤਰੀ ਆ, ਮੰਤਰੀ ਭਾਈ ਸਾਡਾ ਜਿਹੜਾ ਮਾਲੀ ਬਣਾਇਆ ਸੀ, ਚਾਹੇ ਸਾਡੇ ਦੇਸ਼ ਦਾ ਮੰਤਰੀ ਹੋਵੇ, ਚਾਹੇ ਸਾਡੀ ਸਟੇਟ ਦਾ ਮੰਤਰੀ ਹੋਵੇ, ਉਹਨਾਂ ਦਾ ਪੈਸਾ ਲੱਗਣਾ ਚਾਹੀਦਾ। ਜਦੋਂ ਉਹ ਸੇਵਾ ਕਾਹਦੀ ਕਰਦਾ? ਕੋਈ ਮੰਤਰੀ ਸੇਵਾ ਨਹੀਂ ਕਰਦਾ। ਜਿਹੜਾ ਵੀ ਮੰਤਰੀ ਆ, ਉਸ ਮੰਤਰੀ ਨੂੰ ਅਸੀਂ ਲਗਭਗ ਲੱਖਾਂ ਰੁਪਈਆ ਮਹੀਨੇ ਦੀ ਤਨਖਾਹ ਦਿੰਨੇ ਆ ਤੇ ਉਹ ਤਨਖਾਹ ਲੈ ਕੇ ਵੀ ਉਹਦਾ ਬੱਬਰ ਨਹੀਂ ਭਰਦਾ। ਇੱਕ ਬੰਦੇ ਇੱਥੇ ਦਿਹਾੜੀਦਾਰ ਆ ਜਿਹੜੇ, ਉਹ ਦਿਹਾੜੀਦਾਰ ਵੀ ਜਿਹੜੇ ਇਹ ਕਹਿ ਲਓ ਕਿ ਤੁਸੀਂ ਜਿਹੜੇ ਦਿਹਾੜੀਦਾਰ ਆ, ਉਹ ਦਿਹਾੜੀਦਾਰ ਉਹ ਇੱਥੋਂ ਟੈਕਸ ਦੇ ਕੇ ਲੰਘਦੇ ਆ, ਤੇ ਜਿਹੜਾ ਕਹਿ ਲਓ ਜਿਹੜੇ ਬੰਦੇ ਹੋਰ ਆ, ਉਹ ਟੈਕਸ ਦੇ ਕੇ ਲੰਘਦੇ ਆ, ਜਿਹੜੇ ਵਿਚਾਰੇ ਇੱਥੋਂ ਸੜਕ ਤੋਂ ਲੰਘਣ ਦਾ। ਤੇ ਦੂਜੇ ਪਾਸੇ ਲੱਖਾਂ ਰੁਪਈਆ ਤਨਖਾਹ ਵਾਲੇ ਉਹ ਇੱਥੋਂ ਹੂਟਰ ਮਾਰ ਕੇ ਲੰਘ ਜਾਂਦੇ ਆ। ਇੱਥੇ ਬਾਈ ਹਰ ਅਫਸਰ ਦਾ ਵੀ ਟੈਕਸ ਲੱਗਣਾ, ਟੂਲ ਟੈਕਸ ਲੱਗਣਾ ਚਾਹੀਦਾ, ਹਰ ਮੰਤਰੀ ਦਾ, ਹਰ ਐਮਐਲਏ ਦਾ, ਹਰ ਇੱਕ ਦਾ ਬਾਈ ਟੂਲ ਟੈਕਸ ਲੱਗਣਾ ਚਾਹੀਦਾ। ਅਸੀਂ ਟੂਲ ਟੈਕਸਾਂ ਤੋਂ ਨਾ ਨਹੀਂ ਕਰਦੇ। ਜਦੋਂ ਸਰਕਾਰੀ ਬੰਦਿਆਂ ਦੇ, ਜਦੋਂ ਸਰਕਾਰ ਦੇ, ਜਦੋਂ ਭਾਈ ਆ ਕੇ ਇੱਥੋਂ 200 ਰੁਪਈਆ ਚਿਪਿਆ ਕਰੂਗਾ, ਜਦੋਂ ਉਹਨਾਂ ਨੂੰ ਔਰ ਇਹਨਾਂ ਦਾ ਜਿਹੜਾ ਫਾਸਟੈਗ ਦਾ ਰੀਚਾਰਜ ਕਰਾਉਣਾ ਪਿਆ ਕਰੂਗਾ, ਉਸ ਟਾਈਮ ਤੇ ਇਹਨਾਂ ਨੂੰ ਪਤਾ ਲੱਗੂਗਾ ਕਿ ਦਰਦ ਹੁੰਦਾ ਕੀ ਆ। ਸਾਡੇ ਮੰਤਰੀ, ਜਿਹੜੇ ਦੇਸ਼ ਦੇ ਮੰਤਰੀ ਆ ਸਾਡੇ, ਉਹ ਸਾਰੇ ਬਿਜ਼ਨਸਮੈਨਾਂ ਨੂੰ ਪ੍ਰੋਫਿਟ ਪਹੁੰਚਾਉਣ ਤੇ ਲੱਗੇ ਹੋਏ ਆ। ਦੇਸ਼ ਦੇ ਲੋਕਾਂ ਦਾ ਕੋਈ ਭਲਾ ਨਹੀਂ ਕਰ ਰਹੇ। ਦੇਸ਼ ਦੇ ਲੋਕ ਜਾਣ ਢੱਠੇ ਖੂਹ 'ਚ। ਦੇਸ਼ ਦੇ ਲੋਕ ਕੱਲੇ ਵੋਟਾਂ ਲੈਣ ਵਾਸਤੇ ਰਹਿ ਗਏ ਆ। ਤੁਸੀਂ ਗੱਲਾਂ ਵੱਡੀਆਂ ਵੱਡੀਆਂ ਕਰਨ ਜੋਗਰੇ ਰਹਿ ਗਏ ਆ, ਹੋਰ ਤੁਸੀਂ ਕੋਈ ਗੱਲਾਂ ਨਹੀਂ ਕਰ ਸਕਦੇ ਪੰਜਾਬ ਨੂੰ ਬਚਾਉਣ ਵਾਲੀਆਂ, ਦੇਸ਼ ਨੂੰ ਬਚਾਉਣ ਵਾਲੀਆਂ। ਮੇਰੀ ਇੱਕੋ ਹੀ ਮੰਗ ਆ ਕਿ ਦੋ ਮੰਗਾਂ ਇਹਨਾਂ ਦੋਨਾਂ ਵਿੱਚੋਂ ਕੋਈ ਪੂਰੀ ਕਰ ਦਿਓ। ਪੰਜਾਬ ਦੇ ਲੋਕੋ, ਤੁਹਾਨੂੰ ਵੀ ਬੇਨਤੀ ਹੈ, ਗੱਲ ਸਰਕਾਰ ਤੱਕ ਪਹੁੰਚਾ ਦਿਓ। ਪਹਿਲੀ ਗੱਲ ਇਹ ਆ ਕਿ ਜਿਹੜਾ ਇਹਦਾ ਟੂਲ ਟੈਕਸ ਆ, ਉਹ 50 ਰੁਪਏ ਪਰਚੀ ਹੋਣੀ ਚਾਹੀਦੀ ਆ ਹੱਦੋਂ ਵੱਧ, ਜਾਂ 30 ਰੁਪਏ ਹੋਵੇ, ਉਹ ਵੀ 24 ਘੰਟਿਆਂ ਵਾਸਤੇ, ਜਿੰਨੇ ਵਾਰੀ ਮਰਜ਼ੀ ਲੰਘ ਜੇ ਬੰਦਾ, 24 ਘੰਟਿਆਂ ਵਾਸਤੇ ਹੋਣੀ ਚਾਹੀਦੀ ਆ। ਔਰ ਦੂਸਰੀ, ਜੇਕਰ ਇਹ ਨਹੀਂ ਪੂਰੀ ਹੁੰਦੀ ਤਾਂ ਜਿਹੜੇ ਮੰਤਰੀ ਸਾਡਾ ਖੂਨ ਚੂਸਣ ਤੇ ਲੱਗੇ ਹੋਏ ਆ, ਉਹਨਾਂ ਮੰਤਰੀਆਂ ਦਾ ਔਰ ਜਿਹੜੇ ਅਫਸਰ ਸਾਹਿਬਾਨ ਆ, ਉਹਨਾਂ ਦਾ ਵੀ ਇੱਥੇ ਭਾਈ ਟੂਲ ਪਰਚੀ ਲੱਗਣੀ ਚਾਹੀਦੀ ਆ। ਔਰ ਸਾਡੀ ਇਹ ਬੇਨਤੀ ਆ, ਅਸੀਂ ਇਸ ਚੀਜ਼ ਦੇ ਨਾਲ ਖੁਸ਼ ਹੋ ਜਾਂਗੇ ਜਦੋਂ ਮੰਤਰੀਆਂ ਦੇ ਟੈਕਸ ਲੱਗਿਆ ਕਰਨਗੇ, ਉਸ ਟਾਈਮ ਤੇ ਇਹ ਬੰਦ ਵੀ ਹੋ ਜਾਣਗੇ। ਬੰਦ ਨਹੀਂ ਕਰਾਉਣਾ ਤਾਂ ਤੁਸੀਂ 30, 40 ਰੁਪਏ ਪਰਚੀ ਰੱਖੋ, ਜਿਹੜੀ ਅਗਲੇ ਨੂੰ ਮਹਿਸੂਸ ਨਾ ਹੋਵੇ। ਆਹ 200-200 ਰੁਪਈਆ ਕਿਸੇ ਬੰਦੇ ਕੋਲੋਂ ਦਿੱਤਾ ਨਹੀਂ ਜਾਂਦਾ। ਮਰੂਤੀ ਗੱਡੀ ਆ ਜਿਹੜੀ 30-40 ਹਜ਼ਾਰ ਦੀਆਂ, ਗੱਡੀਆਂ ਤਾਂ ਹੁਣ ਆ ਜਾਂਦੀਆਂ 50-60 ਹਜ਼ਾਰ ਦੀਆਂ, ਤੇ 50-60 ਹਜ਼ਾਰ ਦੀ ਗੱਡੀ ਤਾਂ ਲੈਂਦਾ ਅਗਲਾ, ਕਿਸ਼ਤਾਂ ਤੇ ਲੈ ਲੈਂਦਾ, ਪਰ ਬਾਈ 200-200 ਰੁਪਈਆ, ਉਹ ਵੀ ਇੱਕ ਰਾਹ ਤੇ ਤਿੰਨ ਤਿੰਨ ਟੂਲ ਟੈਕਸ ਆ ਜਾਂਦੇ ਆ। 200-200 ਰੁਪਈਆ ਕਿੱਥੇ ਦੇ ਕੇ ਜਾਊਗਾ ਬੰਦਾ? ਇਹ ਤੁਸੀਂ ਆਪ ਸਿਆਣੇ ਆ। ਬਾਕੀ ਬਾਈ ਤੁਹਾਡੀ ਆਹ ਗਲਤੀ ਰਹਿ ਗਈ। ਹੁਣ ਆਹ ਵੀ ਕੰਮ 19 ਅਗਸਤ 2024 ਚੋਂ ਰੂਲ ਚੇਂਜ ਹੋ ਗਿਆ, ਜਿੱਡਾ ਮਰਜ਼ੀ ਟ੍ਰੈਫਿਕ ਤਗੜਾ ਲੱਗਿਆ ਹੋਵੇ, ਪਰਚੀ ਦੇਣੀ ਪੈਣੀ ਆ। ਇਹ ਮੈਨੂੰ ਹੁਣ ਪਤਾ ਲੱਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੋਂ ਇੰਨਾ ਹੀ ਲੱਗਦਾ ਜਿਵੇਂ ਅੰਗਰੇਜ਼ ਸਾਨੂੰ ਲੁੱਟਣ ਤੇ ਆਏ ਸੀ, ਸਾਡੇ ਦੇਸ਼ ਦੇ ਮੰਤਰੀ ਵੀ ਉਹ ਸਾਡੇ ਜਿਹੜੇ ਬਿਜ਼ਨਸਮੈਨ ਸਾਨੂੰ ਲੁੱਟਣ ਤੇ ਲੱਗੇ ਹੋਏ ਆ, ਤੁਸੀਂ ਵੀ ਉਹਨਾਂ ਦੇ ਅੰਡਰ ਚੱਲਣ ਲੱਗ ਗਏ ਆ। ਅਸੀਂ ਤੇ ਇਹੀ ਕਹਿ ਸਕਦੇ ਆ, ਕਿਉਂਕਿ ਸਾਡੀ ਤਾਂ ਕੋਈ ਗੱਲ ਹੀ ਨਹੀਂ ਹੋ ਰਹੀ।
ਅਸੀਂ ਤਾਂ ਹਰ ਥਾਂ ਤੇ ਟੈਕਸ ਦਿੰਨੇ ਆ, ਹਰ ਥਾਂ ਤੇ ਮੂਤਨ ਤੱਕ ਦਾ ਟੈਕਸ ਦੇਣਾ ਪੈਂਦਾ ਸਾਨੂੰ, ਤੇ ਅਸੀਂ ਤੁਹਾਡਾ ਬੱਬਰ ਭਰਨ 'ਚ ਹੀ ਰਹਿ ਗਏ ਆ। ਗੱਡੀਆਂ ਤੁਸੀਂ ਚਲਾਉਂਦੇ ਆ, ਸਾਰਾ ਕੁਝ, ਸਾਰਾ ਕੁਝ ਤੁਹਾਨੂੰ ਫ੍ਰੀ ਆ, ਤੇ ਜਿਹੜੇ ਭਾਈ ਦਿਹਾੜੀਆਂ ਜਾਂਦੇ ਆ ਉਹ ਵੀ ਇੱਥੋਂ ਟੈਕਸ ਦੇ ਦੇ ਲੰਘਦੇ ਆ, ਤੇ ਫਾਇਦਾ ਕੋਈ ਨਹੀਂ ਸਰਕਾਰ ਦਾ।